ਪੰਜਾਬ TV channel ਨੂੰ ਦੇਖਣ ਵਾਲੇ ਸਾਰੇ ਹੀ ਸਰੋਤਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਨਿੱਘਾ ਸਵਾਗਤ ਕੀਤਾ ਜਾਂਦਾ ਹੈ। ਅੱਜ ਪਹੁੰਚੇ ਹਾਂ ਅਸੀਂ ਜ਼ਿਲ੍ਹਾ ਲੁਧਿਆਣਾ ਦੇ ਪਿੰਡ ਜੱਸੋਵਾਲ ਵਿਖੇ। ਇੱਥੇ ਅੱਜ ਪੀਰ ਲੱਖ ਦਾਤਾ ਅਤੇ ਮਲੇਰਕੋਟਲੇ ਵਾਲੀ ਸਰਕਾਰ ਪੀਰ ਬਾਬਾ ਸ਼ੇਖ ਸਦਰੁੱਦੀਨ ਦੀ ਯਾਦ ਵਿੱਚ ਸਲਾਨਾ ਭੰਡਾਰਾ ਹਰਬੰਸ ਅਲੀ ਵਾਰਸੀ ਦੀ ਦੇਖ ਰੇਖ ਅਤੇ ਗੱਦੀ ਨਸ਼ੀਨ ਮਾਤਾ ਬਲਜੀਤ ਕੌਰ ਦੀ ਅਗਵਾਈ ਹੇਠ ਸ਼ਰਧਾ ਪੂਰਵਕ ਕਰਵਾਇਆ ਗਿਆ। ਇਸ ਸਮਾਗਮ ਵਿੱਚ ਮਲੇਰਕੋਟਲਾ ਵਾਲੀ ਸਰਕਾਰ ਦੇ ਸ਼ਹਿਜ਼ਾਦਾ ਨਸ਼ੀਨ ਨੰਬਰਦਾਰ ਇਕਬਾਲ ਖਾਨ ਅਤੇ ਖਲੀਫਾ ਬਾਈ ਨਜ਼ੀਰ ਮੁਹੰਮਦ ਮਲੇਰਕੋਟਲਾ ਮੁੱਖ ਮਹਿਮਾਨ ਦੇ ਤੌਰ ਤੇ ਬਿਰਾਜਮਾਨ ਸਨ। ਇਸ ਤੋਂ ਇਲਾਵਾ ਹਿੰਦੁਸਤਾਨੀ ਪਸਮੰਦਾ ਮੰਚ ਆਲ ਇੰਡੀਆ ਯੂਨਿਟ ਪੰਜਾਬ ਦੀ ਸਮੁੱਚੀ ਟੀਮ ਨੇ ਵੀ ਸ਼ਿਰਕਤ ਕੀਤੀ। ਇਸ ਮੌਕੇ ਪੀਰਾਂ ਦੀ ਚਾਦਰ ਦੀ ਰਸਮ ਅਦਾ ਕੀਤੀ। ਪੰਜੇ ਪੀਰਾਂ ਦੇ ਚਿਰਾਗ ਜਗਾਉਣ ਉਪਰੰਤ ਨਗਰ ਦੀ ਤੰਦਰੁਸਤੀ ਲਈ ਦੁਆ ਕਰਕੇ ਭੰਡਾਰੇ ਦੀ ਸ਼ੁਰੂਆਤ ਕੀਤੀ ਗਈ। ਨਗਰ ਦੀਆਂ ਸਮੂਹ ਸੰਗਤਾਂ ਨੇ ਬੀਬੀ ਬਲਜੀਤ ਕੌਰ ਦੀ ਗੱਦੀ ਨੂੰ ਮੱਥਾ ਟੇਕਿਆ ਅਤੇ ਪੀਰਾਂ ਫਕੀਰਾਂ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਸਮਾਗਮ ਵਿੱਚ ਦਿਲਸ਼ਾਦ ਅਲੀ ਦਾਦੂਵਾਲ ਐਂਡ ਪਾਰਟੀ ਨੇ ਕਵਾਲੀਆਂ ਪੇਸ਼ ਕਰਕੇ ਸੂਫੀ ਕਲਾਮ ਗਾ ਕੇ ਮਹਿਫਲ ਵਿੱਚ ਪਹੁੰਚੇ ਖਲੀਫੇ ਸਾਹਿਬਾਨਾਂ ਨੂੰ ਝੂਮਣ ਲਾ ਦਿੱਤਾ। ਸਮਾਗਮ ਦੀ ਸਮਾਪਤੀ ਤੇ ਮਾਤਾ ਬਲਜੀਤ ਕੌਰ ਵੱਲੋਂ ਖਲੀਫੇ ਸਾਹਿਬਾਨਾਂ ਅਤੇ ਪੁਲਿਸ ਪ੍ਰਸ਼ਾਸਨ ਦੇ ਮੁਲਾਜ਼ਮਾਂ ਦੇ ਸਿਰੋਪਾਉ ਪਾ ਕੇ ਸਨਮਾਨ ਵੀ ਕੀਤਾ ਗਿਆ। ਇਸ ਮੌਕੇ ਹਿੰਦੁਸਤਾਨੀ ਪਸਮੰਦਾ ਮੰਚ ਦੇ ਸੂਬਾ ਪ੍ਰਧਾਨ ਐਡਵੋਕੇਟ ਵਿਕਰਮ ਸਾਬਰੀ, ਆਲ ਇੰਡੀਆ ਦੇ ਸਪੋਕਸਪਰਸਨ ਬੁਲਾਰਾ ਬਾਬਾ ਬੂਟੇ ਸ਼ਾਹ ਸਾਬਰੀ ਅਮਲੋਹ ਵਾਲੇ, ਸੰਗਠਨ ਮੰਤਰੀ ਹਰਬੰਸ ਅਲੀ ਜਗਰਾਉਂ, ਜਨਰਲ ਸੈਕਟਰੀ ਡਾਕਟਰ ਤਾਜ ਮੁਹੰਮਦ ਤੋਂ ਇਲਾਵਾ ਬਾਬਾ ਹੈਦਰ ਸ਼ੇਖ ਦੇ ਸ਼ਹਿਜ਼ਾਦਾ ਨਸ਼ੀਨ ਨੰਬਰਦਾਰ ਇਕਬਾਲ ਖਾਨ ਮਲੇਰਕੋਟਲਾ, ਖਲੀਫਾ ਬਾਈ ਨਜ਼ੀਰ ਮੁਹੰਮਦ ਮਲੇਰਕੋਟਲਾ, ਕਾਲੂ ਦਰਵੇਸ਼ ਲੁਧਿਆਣਾ, ਸਲਾਮਦੀਨ ਚੌਧਰੀ ਮਾਜਰਾ, ਬਹਾਦਰ ਖਾਨ ਮੋਮਨਾਬਾਦ, ਅਕਰਮ ਸਾਬਰੀ ਫਰੀਦਕੋਟ, ਪੀਰ ਬਾਬਾ ਰੋਡੇ ਸ਼ਾਹ, ਡਾਕਟਰ ਅਖਤਰ ਅਲੀ ਮਲੇਰਕੋਟਲਾ ਆਦਿ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀਆਂ ਭਰੀਆਂ। ਬੀਬੀ ਬਲਜੀਤ ਕੌਰ ਨੇ ਆਈਆਂ ਸੰਗਤਾਂ ਅਤੇ ਖਲੀਫੇ ਸਾਹਿਬਾਨਾਂ ਦਾ ਇਸ ਸਮਾਗਮ ਵਿੱਚ ਪੁੱਜਣ ਤੇ ਤਹਿ ਦਿਲੋਂ ਧੰਨਵਾਦ ਕੀਤਾ।
ਇਸ ਸਮਾਗਮ ਵਿੱਚ ਮਾਤਾ ਬਲਜੀਤ ਕੌਰ ਵੱਲੋਂ ਹਿੰਦੁਸਤਾਨੀ ਪਸਮੰਦਾ ਮੰਚ ਆਲ ਇੰਡੀਆ ਯੂਨਿਟ ਪੰਜਾਬ ਦੇ ਪ੍ਰਧਾਨ ਐਡਵੋਕੇਟ ਵਿਕਰਮ ਸਾਬਰੀ ਜੀ ਨੂੰ ਇਸ ਭੰਡਾਰੇ ਵਿੱਚ ਸਪੈਸ਼ਲ ਤੌਰ ਤੇ ਸੱਦਾ ਦਿੱਤਾ। ਇਸ ਮੌਕੇ ਉਹਨਾਂ ਨਾਲ ਸਦਰ ਥਾਣਾ ਡੇਹਲੋਂ ਦੇ SHO ਸਾਹਿਬ ਆਪਣੀ ਪੂਰੀ ਟੀਮ ਸਮੇਤ ਪਹੁੰਚੇ। ਸਮਾਗਮ ਦੌਰਾਨ ਪੁਲਿਸ ਪ੍ਰਸ਼ਾਸਨ ਵੱਲੋਂ ਸਵੇਰੇ 11 ਵਜੇ ਤੋਂ ਦੇਰ ਸ਼ਾਮ ਤੱਕ ਪੁਖਤਾ ਪ੍ਰਬੰਧ ਕੀਤੇ ਗਏ ਸਨ।
ਇਸ ਮਹਿਫਲ ਵਿੱਚ ਪੁੱਜੇ ਖਲੀਫੇ ਸਾਹਿਬਾਨਾਂ ਅਤੇ ਵੱਡੀ ਗਿਣਤੀ ਸੰਗਤਾਂ ਨੂੰ ਬਾਬਾ ਜੀ ਦਾ ਅਤੁੱਟ ਲੰਗਰ ਵਰਤਾਇਆ ਗਿਆ। ਸਮਾਗਮ ਵਿੱਚ ਹਿੰਦੁਸਤਾਨੀ ਪਸਮੰਦਾ ਮੰਚ ਆਲ ਇੰਡੀਆ ਯੂਨਿਟ ਪੰਜਾਬ ਦੀ ਟੀਮ ਨੇ ਘੱਟ ਗਿਣਤੀ ਲੋਕਾਂ ਲਈ ਸਰਕਾਰਾਂ ਤੋਂ ਕੀ ਮੰਗ ਕੀਤੀ, ਸੁਣੋ ਵੱਖ-ਵੱਖ ਬੁਲਾਰਿਆਂ ਦੇ ਵਿਚਾਰ। ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖੋ। ਜੇ ਵਿਚਾਰ ਚੰਗੇ ਲੱਗਣ ਤਾਂ ਵੀਡੀਓ ਨੂੰ ਸ਼ੇਅਰ, ਲਾਈਕ ਅਤੇ ਕਮੈਂਟ ਜ਼ਰੂਰ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਦੀ ਜਿਹੜੀ ਅੱਜ ਬੀਬੀ ਬਲਜੀਤ ਵਾਰਸੀ ਜੀ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਅੱਜ ਦੇ ਇਸ ਪ੍ਰੋਗਰਾਮ ਦੇ ਜਿਹੜੇ ਸੰਚਾਲਕ ਮੇਰੇ ਸੰਗਠਨ ਮੰਤਰੀ ਬਾਬਾ ਹਰਬੰਸ ਅਲੀ, ਉਹਨਾਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਸਾਨੂੰ ਇੱਥੇ ਇਨਵਾਈਟ ਕੀਤਾ ਔਰ ਅਸੀਂ ਆਏ। ਔਰ ਮੇਰੇ ਜਨਰਲ ਸੈਕਟਰੀ ਡਾਕਟਰ ਤਾਜ ਮੁਹੰਮਦ ਜੀ, ਉਹਨਾਂ ਦਾ ਵੀ ਧੰਨਵਾਦ ਜਿਹੜਾ ਮੇਰੀ ਮਿਸ ਕਾਲ ਤੇ ਹੀ ਆ ਜਾਂਦੇ ਨੇ। ਵੈਸੇ ਤਾਂ ਇਹਨਾਂ ਨੂੰ ਪਤਾ ਹੁੰਦਾ ਵੀ ਪ੍ਰਧਾਨ ਕੀ ਚਾਹੁੰਦਾ ਮੇਰਾ, ਇਹ ਜਦੇ ਆ ਜਾਂਦਾ। ਬਾਬਾ ਜੀ ਬੈਠੇ ਨੇ ਔਰ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਅਸੀਂ ਸਾਡੇ ਬਾਬਾ ਇਕਬਾਲ ਜੀ ਲੰਬੜਦਾਰ ਸਾਹਿਬ ਹੈਦਰ ਸ਼ੇਖ ਸਰਕਾਰ ਦੇ, ਜਿਹੜੇ ਸਾਡੇ ਨਾਲ ਅੱਜ ਵਿਸ਼ੇਸ਼ ਤੌਰ ਤੇ ਪਹੁੰਚੇ। ਔਰ ਸਾਰੀ ਪ੍ਰਸ਼ਾਸਨ ਦਾ ਅਸੀਂ ਧੰਨਵਾਦ ਕਰਦੇ ਹਾਂ। ਪਸਮੰਦਾ ਮੰਚ ਦਾ ਜਿਹੜਾ ਮੇਨ ਮਨੋਰਥ ਆ, ਮੋਟਿਵ ਆ, ਉਹ ਇਹਨਾਂ ਪਿਛੜੀਆਂ ਹੋਈਆਂ ਜਾਤਾਂ ਨੂੰ ਉੱਪਰ ਲੈ ਕੇ ਆਉਣ ਦਾ ਹੈ। ਉਹ ਸਾਡੀ ਜਿਹੜੇ ਵੀ ਸਾਡਾ ਸਿਸਟਮ ਆ, ਅਸੀਂ ਆਪਣੇ ਸਿਸਟਮ ਦੇ ਨਾਲ ਚੱਲ ਰਹੇ ਹਾਂ। ਅਸੀਂ ਜਿੱਥੇ ਤੱਕ ਸੰਭਵ ਆ ਪ੍ਰਸ਼ਾਸਨਿਕ ਤੌਰ ਤੇ, ਫਾਈਨੈਂਸ਼ੀਅਲੀ ਤੌਰ ਤੇ, ਰਾਜਨੀਤਿਕ ਤੌਰ ਤੇ ਇਹਨਾਂ ਲੋਕਾਂ ਦੀ ਅਸੀਂ ਮਦਦ ਕਰਦੇ ਆ ਰਹੇ ਹਾਂ। ਔਰ ਸਾਡਾ ਕੋਸ਼ਿਸ਼ ਆ ਕਿ ਅਸੀਂ ਆਉਣ ਵਾਲੇ ਕੁਝ ਸਾਲਾਂ ਦੇ ਵਿੱਚ ਪਸਮੰਦਾ ਲੋਕਾਂ ਨੂੰ ਜਿਹੜਾ ਦੂਜੇ ਲੋਕਾਂ ਦੇ ਬਰਾਬਰ ਚੱਕ ਕੇ ਲਿਆਵਾਂਗੇ। ਹੁਣ ਰਹੀ ਗੱਲ ਗੱਦੀਆਂ ਦੀ, ਡੇਰੇਦਾਰਾਂ ਦੀ, ਕੁਝ ਕੱਟੜਪੰਥੀ ਲੋਕ ਨੇ ਜਿਹੜੇ ਸਾਡੇ ਗੱਦੀਦਾਰਾਂ ਨੂੰ, ਡੇਰੇਦਾਰਾਂ ਨੂੰ ਜਾਂ ਜੋ ਚੌਕੀਆਂ ਲਾਉਂਦੇ ਨੇ ਉਹਨਾਂ ਨੂੰ ਜਾ ਕੇ ਡਰਾਉਂਦੇ ਧਮਕਾਉਂਦੇ ਨੇ। ਜਿਵੇਂ ਪਹਿਲਾਂ ਮੈਂ ਤੁਹਾਨੂੰ ਦੱਸ ਕੇ ਹਟਿਆ ਕਿ ਪਸਮੰਦਾ ਲੋਕਾਂ ਨੂੰ ਜਾਂ ਧਾਰਮਿਕ ਤੌਰ ਦੇ ਉੱਤੇ ਇਹਨਾਂ ਨੂੰ ਤੰਗ ਪਰੇਸ਼ਾਨ ਕਰਿਆ ਗਿਆ ਜਾਂ ਰਾਜਨੀਤਿਕ ਤੌਰ ਤੇ ਇਹਨਾਂ ਦਾ ਸ਼ੋਸ਼ਣ ਹੁੰਦਾ ਰਿਹਾ। ਉਹ ਤੁਹਾਡੇ ਸਾਹਮਣੇ ਆ ਕਿ ਕਿਸ ਤਰ੍ਹਾਂ ਅੱਜ ਗੱਦੀ ਵਾਲਿਆਂ ਨੂੰ, ਡੇਰੇ ਵਾਲਿਆਂ ਨੂੰ ਕੁਝ ਕੱਟੜਪੰਥੀ ਲੋਕ ਜਾ ਕੇ ਉਹਨਾਂ ਨੂੰ ਡਰਾਉਂਦੇ ਧਮਕਾਉਂਦੇ ਨੇ, ਉਹਨਾਂ ਦੀਆਂ ਵੀਡੀਓ ਬਣਾਉਂਦੇ ਨੇ, ਵੀਡੀਓ ਬਣਾ ਕੇ ਵਾਇਰਲ ਕਰਦੇ ਨੇ ਤੇ ਖੁਦ ਫੇਮ ਲੈਂਦੇ ਨੇ। ਮੈਂ ਤਾਂ ਉਹਨਾਂ ਨੂੰ ਅੱਜ ਤੱਕ ਹਮੇਸ਼ਾ ਫਿਰੌਤੀ ਗੈਂਗ ਦੇ ਨਾਲ ਹੀ ਬੁਲਾਇਆ, ਬਾਬਾ ਜੀ, ਫਿਰੌਤੀ ਗੈਂਗ ਆ ਉਹ ਇੱਕ ਤਰ੍ਹਾਂ ਦਾ, ਜਿਹਦੇ ਨਾਲ ਉਹਨਾਂ ਦੀ ਸੈਟਿੰਗ ਹੋ ਜਾਂਦੀ ਆ, ਪੈਸੇ ਲੈ ਲੈਂਦੇ ਨੇ, ਉਹਨੂੰ ਉਹ ਸਹੀ ਕਰ ਜਾਂਦੇ ਨੇ। ਜਿਹੜਾ ਪੈਸੇ ਨਹੀਂ ਦਿੰਦਾ, ਸੈਟਿੰਗ ਨਹੀਂ ਕਰਦਾ, ਉਹਦੇ ਖਿਲਾਫ ਉਹ ਧਰਨਾ ਮੁਜ਼ਾਹਰਾ ਕਰ ਲੈਂਦੇ ਨੇ। ਜਿਵੇਂ ਆ ਇੱਕ ਨਵਾਂ ਛਾਂਗੇ ਵਾਲੀ ਬੀਬੀ ਦਾ ਤੁਸੀਂ ਸੁਣਿਆ ਹੋਣਾ, ਬੀਬੀ ਰਵਨੀਤ ਕੌਰ ਦਾ ਮਸਲਾ, ਉਹਦੀ ਵੀ ਅਸੀਂ ਪੂਰੀ, ਉਹ ਚਲੋ ਉਹ ਬੀਬੀ ਸਾਡੇ ਕੋਲੇ ਬਾਅਦ ਦੇ ਵਿੱਚ ਆਈ ਆ, ਜਦੋਂ ਸਾਰਾ ਮਸਲਾ ਉਹਦਾ ਖਰਾਬ ਹੋ ਗਿਆ ਫੇਰ ਆਈ ਆ, ਫਿਰ ਵੀ ਅਸੀਂ ਇਹਦੀ ਹੁਣ ਵੀ ਪੂਰੀ ਸਪੋਰਟ ਕਰ ਰਹੇ ਹਾਂ। ਅਸੀਂ ਤੁਹਾਨੂੰ ਸਾਰੇ ਗੱਦੀ ਵਾਲਿਆਂ ਨੂੰ, ਡੇਰੇ ਵਾਲਿਆਂ ਨੂੰ ਇੱਕ ਚੀਜ਼ ਇਹ ਦੱਸ ਦੇਣੀ ਚਾਹੁੰਦੇ ਹਾਂ ਕਿ ਆਪਾਂ ਭਾਰਤ ਦੇਸ਼ ਦੇ ਵਿੱਚ ਰਹਿੰਦੇ ਹਾਂ। ਭਾਰਤ ਉਹ ਸਾਡਾ ਦੇਸ਼ ਆ ਜਿਸ ਦੀ ਦੁਨੀਆ ਦੇ ਵਿੱਚ ਮਿਸਾਲ ਦਿੱਤੀ ਜਾਂਦੀ ਆ ਕਿ ਇਹ ਬਹੁਤ ਸਾਰੇ ਅਲੱਗ-ਅਲੱਗ ਕਿਸਮ ਦੇ ਫੁੱਲਾਂ ਦਾ ਇੱਕ ਗੁਲਦਸਤਾ ਹੈ ਹਿੰਦੁਸਤਾਨ।
ਜਿਸ ਦੇ ਵਿੱਚ ਇੱਕ ਸੰਵਿਧਾਨ ਬਣਿਆ ਹੋਇਆ, ਉਸ ਸੰਵਿਧਾਨ ਦੇ ਵਿੱਚ ਜੋ ਕੁਝ ਲਿਖਿਆ ਗਿਆ ਉਸ ਹੀ ਦੇ ਤਰੀਕੇ ਦੇ ਨਾਲ ਆ ਜਿਹੜਾ ਇਹ ਦੇਸ਼ ਚੱਲਣਾ। ਉਹ ਇੱਕ ਕਾਨੂੰਨ ਆ। ਸੰਵਿਧਾਨ ਦੇ ਵਿੱਚ, ਕਾਨੂੰਨ ਦੇ ਵਿੱਚ ਪਖੰਡਵਾਦ ਦੀ ਕਿਤੇ ਕੋਈ ਵੀ ਡੈਫੀਨੇਸ਼ਨ ਨਹੀਂ ਹੈਗੀ। ਪਖੰਡਵਾਦ ਦਾ ਇਹ ਹਵਾਲਾ ਲੈਂਦੇ ਨੇ ਕਿ ਇਹ ਪਖੰਡ ਕਰਦੇ ਨੇ। ਪਖੰਡ ਹਰ ਇੱਕ ਬੰਦੇ ਨੂੰ ਆਪਣੇ ਦੇਸ਼ ਦੇ ਵਿੱਚ ਆਪਦੇ ਗੁਰੂ ਪੀਰ ਨੂੰ ਮੰਨਣ ਦਾ, ਆਪਦੇ ਤਰੀਕੇ ਦੇ ਨਾਲ ਮੰਨਣ ਦਾ, ਉਹਨੂੰ ਧਿਆਉਣ ਦਾ, ਉਹਦੀ ਪੂਜਾ ਕਰਨ ਦਾ ਉਹਨੂੰ ਰਾਈਟ ਆ। ਕੋਈ ਬੰਦਾ ਆਪਦੇ ਗੁਰੂ ਨੂੰ ਨੱਚ ਕੇ ਮਨਾ ਰਿਹਾ, ਕੋਈ ਡੰਡੌਤ ਕਰਕੇ ਮਨਾ ਰਿਹਾ, ਕੋਈ ਲਿਟ ਕੇ ਮਨਾ ਰਿਹਾ, ਇਹ ਉਹਦੀ ਆਪਣੀ ਸ਼ਰਧਾ ਹੈ। ਇਹ ਉਸ ਸ਼ਰਧਾ ਨੂੰ ਇਹ ਲੋਕ ਨੇ ਜਿਹੜੇ ਕੱਟੜਪੰਥੀ ਜੇ ਲੋਕ ਨੇ, ਉਸੇ ਸ਼ਰਧਾ ਨੂੰ ਇਹ ਪਖੰਡ ਦਾ ਨਾਮ ਦੇ ਕੇ ਉਹਨਾਂ ਨੂੰ ਡਰਾਉਂਦੇ ਧਮਕਾਉਂਦੇ ਨੇ, ਘੱਟ ਗਿਣਤੀ ਨੂੰ ਦਬਕਾਉਂਦੇ ਨੇ। ਉਸ ਦੇ ਅਗੇਂਸਟ ਜਿਹੜਾ ਪਸਮੰਦਾ ਏ, ਉਹ ਜਿਹੜੀ ਵੀ ਅਸੀਂ ਕਾਰਵਾਈ ਕਰਨੀ ਆ, ਉਹ ਅਸੀਂ ਆਪਣੀ ਕਾਰਵਾਈ ਦੇ ਵਿੱਚ ਲੱਗੇ ਹੋਏ ਆ। ਤੁਹਾਨੂੰ ਘਬਰਾਉਣ ਦੀ ਲੋੜ ਨਹੀਂ, ਕਾਨੂੰਨ ਤੁਹਾਡੇ ਨਾਲ ਆ। ਜੇ ਤੁਹਾਡੇ ਨਾਲ ਕੋਈ ਧੱਕਾ ਕਰਦਾ ਤਾਂ ਪੁਲਿਸ ਪ੍ਰਸ਼ਾਸਨ ਕੋਲੇ ਜਾਓ, ਪੁਲਿਸ ਪ੍ਰਸ਼ਾਸਨ ਤੁਹਾਡੀ ਮਦਦ ਕਰੂ। ਅਗਰ ਕੋਈ ਵੀ ਤੁਹਾਡੀ ਫਿਰ ਵੀ ਤੁਹਾਡੀ ਪੁਲਿਸ ਪ੍ਰਸ਼ਾਸਨ ਵੀ ਮਦਦ ਨਹੀਂ ਕਰਦਾ ਤਾਂ ਤੁਸੀਂ ਸਾਡੇ ਪਸਮੰਦਾ ਕੋਲੇ ਆਓ, ਅਸੀਂ ਤੁਹਾਡੀ ਮਦਦ ਕਰਾਂਗੇ। ਸਾਡੀ ਅਗਰ ਪੰਜਾਬ ਸਰਕਾਰ ਵੀ ਸੁਣਵਾਈ ਨਹੀਂ ਕਰੂ ਤਾਂ ਅਸੀਂ ਦਿੱਲੀ ਦੇ ਵਿੱਚ ਮਾਨਯੋਗ ਗ੍ਰਹਿ ਮੰਤਰੀ ਸਾਹਿਬ ਨੂੰ ਵੀ ਮਿਲਾਂਗੇ ਔਰ ਸਾਡੇ ਗੁਲਾਬ ਚੰਦ ਕਟਾਰੀਆ ਜਿਹੜੇ ਸਾਡੇ ਗਵਰਨਰ ਨੇ ਪੰਜਾਬ ਦੇ, ਉਹਨਾਂ ਨੂੰ ਵੀ ਅਸੀਂ ਮਿਲਾਂਗੇ, ਅਗਰ ਇਹ ਲੋਕ ਸਾਡੇ ਡੇਰੇ ਵਾਲਿਆਂ ਨੂੰ, ਚੌਂਕੀ ਵਾਲਿਆਂ ਨੂੰ ਤੰਗ ਪਰੇਸ਼ਾਨ ਕਰਨੋਂ ਨਾ ਹਟੇ। ਇਸ ਕਰਕੇ ਸੋ ਮੈਂ ਤੁਹਾਡਾ ਬਹੁਤਾ ਸਮਾਂ ਨਹੀਂ ਲਵਾਂਗਾ ਤੇ ਮੈਨੂੰ ਜੇ ਕੋਈ ਉੱਚਾ ਨੀਵਾਂ ਬੋਲ ਬੋਲਿਆ ਗਿਆ ਹੋਵੇ, ਉਹਦੇ ਲਈ ਮੈਂ ਖਿਮਾ ਦਾ ਜਾਚਕ ਹਾਂ ਔਰ ਮੈਂ ਬੇਨਤੀ ਕਰਦਾ ਕਿ ਤੁਸੀਂ ਵੱਧ ਚੜ੍ਹ ਕੇ ਹਿੰਦੁਸਤਾਨੀ ਪਸਮੰਦਾ ਦਾ ਸਾਥ ਦਿਓ ਤਾਂ ਜੋ ਤੁਸੀਂ ਆਪਣੀ ਤਾਕਤ ਨੂੰ, ਆਪਣੀ ਪਾਵਰ ਨੂੰ ਖੁਦ ਪਹਿਚਾਣ ਸਕੋ। ਔਰ ਅਸੀਂ ਅੱਜ ਇੱਥੇ ਖੁੱਲ੍ਹਾ ਐਲਾਨ ਕਰ ਰਹੇ ਹਾਂ ਮੈਂ ਅੱਜ ਕਿ ਜਿੰਨੇ ਵੀ ਕੱਟੜਪੰਥੀ ਲੋਕ ਸਾਡੇ ਡੇਰੇ ਵਾਲਿਆਂ ਨੂੰ, ਗੱਦੀਦਾਰਾਂ ਨੂੰ ਕੋਈ ਤੰਗ ਪਰੇਸ਼ਾਨ ਕਰੂਗਾ ਤਾਂ ਉਸ ਦੇ ਖਿਲਾਫ ਜਿਹੜੀ ਮੁਹਿੰਮ ਆ ਅਸੀਂ ਉਹ ਚਲਾਣੀ ਆ ਔਰ ਉਹਨਾਂ ਦੇ ਖਿਲਾਫ ਜਿਹੜੀ ਬਣਦਾ ਐਕਸ਼ਨ ਆ ਉਹ ਜ਼ਰੂਰ ਕਰਾਂਗੇ। ਬਹੁਤ ਬਹੁਤ ਧੰਨਵਾਦ। ਇੰਨਾ ਕੁਝ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ, ਮੈਂ ਆਪ ਜੀ ਦਾ ਦਾਸ ਐਡਵੋਕੇਟ ਵਿਕਰਮ ਸਾਬਰੀ, ਪੰਜਾਬ ਪ੍ਰਧਾਨ, ਹਿੰਦੁਸਤਾਨੀ ਪਸਮੰਦਾ ਮੰਚ।
ਸਾਰੇ ਨਗਰ ਵਾਸੀ ਜੋ ਵੀ ਹਾਜ਼ਰੀਨ ਹੈ, ਸਾਡੇ ਪਤਵੰਤੇ ਸੱਜਣ, ਮੁੱਖ ਮਹਿਮਾਨ, ਮੇਰਾ ਥੋੜ੍ਹਾ ਜਿਹਾ ਇਹ ਪਹਿਲਾ ਮੌਕਾ ਹੈ, ਨਾਮ ਮੈਂ ਸਾਰਿਆਂ ਦੇ ਨਹੀਂ ਜਾਣਦਾ। ਸਾਡੀ ਭੈਣ ਨੇ ਸਾਨੂੰ ਸੱਦਾ ਦਿੱਤਾ, ਬਜ਼ੁਰਗਾਂ ਦੀਨ ਔਲੀਆ ਅੱਲਾ ਨੂੰ ਮੰਨਣ ਵਾਲੇ ਜੀ ਔਰ ਗੁਰੂਆਂ ਪੀਰਾਂ ਪੈਗੰਬਰਾਂ ਨੂੰ ਮੰਨਣ ਵਾਲੇ, ਉਹਨਾਂ ਨੇ ਕਿਹਾ ਵੀ ਤੁਹਾਨੂੰ ਅਸੀਂ ਅੱਜ ਲਾਜ਼ਮੀ ਲੈ ਕੇ ਜਾਣਾ ਹੈ। ਅਸੀਂ ਬੁਲਾਰੇ ਤਾਂ ਖੈਰ ਨਹੀਂ ਹੈ, ਲੇਕਿਨ ਫਕੀਰੀ ਲਾਈਨ ਦੇ ਵਿੱਚ, ਸੂਫੀ ਲਾਈਨ ਦੇ ਵਿੱਚ, ਦਰਵੇਸ਼ੀ ਲਾਈਨ 'ਚ ਥੋੜ੍ਹਾ ਬਹੁਤਾ ਨਾਂ ਜ਼ਰੂਰ ਹੈਗਾ ਜੀ। ਔਰ ਬਾਬਾ ਹਜ਼ਰਤ ਸ਼ੇਖ ਸਦਰੁੱਦੀਨ ਸਦਰੇ ਜਹਾਂ ਮਲੇਰੀ ਰਹਿਮਤੁੱਲਾਹ ਅਲੈਹ ਦੇ ਤੁਸੀਂ ਸਾਰੇ ਲੋਕ ਮੰਨਣ ਵਾਲੇ ਹੋ। ਜਿਹੜੇ ਤੁਸੀਂ ਲੋਕ ਸਾਰੇ ਆਪਣੇ ਇਸ ਲਾਈਨ ਨਾਲ ਜੁੜੇ ਹੋ, ਅੱਜ ਜਿਹੜਾ ਤੁਹਾਡੇ ਸਾਹਮਣੇ ਬੋਰਡ ਲੱਗਿਆ ਹੋਇਆ ਹੈ, ਇਹਦੇ ਨਾਲ ਜੁੜੇ ਹੋ, ਤੁਸੀਂ ਬਹੁਤ ਹੀ ਅੱਛੀ ਬਾਤ ਕੀਤੀ ਹੈ। ਮੈਂ ਇੰਨੀ ਕੋਈ ਤਾਰੀਫ ਨਹੀਂ ਕਰ ਸਕਦਾ, ਮੇਰੇ ਕੋਲੋਂ ਐਸੇ ਅਲਫਾਜ਼ ਨਹੀਂ ਹਨ ਜਿਹੜੇ ਮੈਂ ਤੁਹਾਡੀ ਤਾਰੀਫ ਕਰਾਂ। ਸਾਡੇ ਭਾਈ ਸਾਹਿਬ ਐਡਵੋਕੇਟ ਸਾਹਿਬ ਜਿਹੜੇ ਆਏ ਹੈ, ਬਹੁਤ ਬੜੀ ਖਿਦਮਤ ਕਰਦੇ ਹੈ। ਮੁਲਾਜ਼ਮ ਸਾਹਿਬਾਨ ਨੇ ਸਾਡੇ ਮਾੜੇ ਮੋਟੇ ਸੱਦੇ ਦੀ ਖਾਤਰ ਆਪਣਾ ਟਾਈਮ ਖਰਾਬ ਕੀਤਾ ਹੈ, ਖੜ੍ਹੇ ਰਹੇ ਹੈ ਸਾਡੇ ਲੋਕਾਂ ਦੀ ਸੇਵਾ ਖਿਦਮਤ ਦੇ ਵਿੱਚ। ਮੈਂ ਇਹਨਾਂ ਨੂੰ ਬਹੁਤ ਬਹੁਤ ਧੰਨਵਾਦ ਔਰ ਸਲਾਮ ਕਰਦਾ ਹਾਂ। ਔਰ ਇਹਨਾਂ ਨੂੰ ਮੈਂ ਆਪਣਾ ਦਿਲੋਂ ਇੰਨਾ ਅੱਛਾ, ਇਹਨਾਂ ਨੂੰ ਅਲਫਾਜ਼ ਮੇਰੇ ਕੋਲ ਹੈ ਨਹੀਂ ਐਸਾ ਵਰਤਣ ਵਾਲਾ, ਲੇਕਿਨ ਕਿਉਂਕਿ ਸਾਡੀ ਲਾਈਨ ਜੋ ਹੈ ਫਕੀਰੀ ਲਾਈਨ, ਰੂਹਾਨੀਅਤ ਦੀ ਲਾਈਨ ਸਾਡੀ ਹੈ, ਲੇਕਿਨ ਜਿਹੜੀ ਸਮਾਜ ਦੀ ਖਿਦਮਤ ਸੇਵਾ ਕਰਦੇ ਹੈ, ਮੈਂ ਇਹਨਾਂ ਨੂੰ ਬਹੁਤ ਬਹੁਤ ਸਲਾਮ ਕਰਦਾ ਸਭ ਤੋਂ ਭਾਈਆਂ ਨੂੰ। ਦੂਜੇ ਨੰਬਰ ਦੇ ਉੱਪਰ ਤੁਸੀਂ ਬਾਬਾ ਹਜ਼ਰਤ ਸ਼ੇਖ ਸਰਕਾਰ ਨੂੰ ਮੰਨਣ ਵਾਲੇ ਹੋ, ਤੁਹਾਡੀ ਖਾਤਰ ਮੈਂ ਇੱਕ ਦੁਆ ਕਰ ਸਕਦਾ ਹਾਂ, ਅੱਲਾਹ ਤਾਲਾ ਤੁਹਾਨੂੰ ਦਿਨ ਦੁੱਗਣਾ ਰਾਤ ਚੌਗੁਣਾ ਕਰਕੇ ਆਮਦਨ 'ਚ ਇਜ਼ਾਫਾ ਫਰਮਾਵੇ, ਹਰ ਇੱਲਤ ਆਫਤ ਤੋਂ ਮਹਿਫੂਜ਼ ਕਰੇ। ਰੱਬ ਨੂੰ ਜੋ ਤੁਹਾਨੂੰ ਮਨੋਕਾਮਨਾ ਹੈ ਬਾਬਾ ਜੀ ਦੇ ਦਰਬਾਰ ਦੇ ਵਿੱਚੋਂ, ਤੁਸੀਂ ਜਾਣਦੇ ਹੋ ਮੁਹੱਬਤ ਹੈ, ਤੁਹਾਨੂੰ ਰੱਬ ਉਹ ਦਵੇ, ਤਾਂ ਕਿ ਸਾਨੂੰ ਵੀ ਕੁਛ ਇਹ ਮਾਣ ਹੈ, ਫਖਰ ਹੈ, ਕਿਉਂਕਿ ਗੁਰੂ ਸਾਹਿਬਾਨ ਦੇ ਵਾਕ ਵੀ ਹੈ, ਦਸ਼ਮੇਸ਼ ਪਿਤਾ ਦੇ ਵੀ ਵਾਕ ਹੈ ਵੀ ਗੱਦੀ ਜਿਹੜੀ ਤੁਹਾਡੀ ਹੈ ਮਲੇਰਕੋਟਲੇ ਦੀ ਅਮਰ ਰਹੂਗੀ। ਔਰ ਦੂਜੇ ਨੰਬਰ ਦੇ ਉੱਪਰ ਹਜ਼ਰਤ ਅੱਵਲ ਜੋ ਸਰਕਾਰ ਹੋਏ ਹੈ ਸਾਡੇ ਬਾਬਾ ਗੁਰੂ ਨਾਨਕ ਸਾਹਿਬ ਦਰਵੇਸ਼ ਰਹਿਮਤੁੱਲਾਹ ਅਲੈਹ, ਉਹ ਮਲੇਰਕੋਟਲੇ 'ਚ ਵੀ ਤਸ਼ਰੀਫ ਲੈ ਕੇ ਆਏ, ਉਹਨਾਂ ਦੇ ਵੀ ਸਾਨੂੰ ਵਾਕ ਹੈ। ਇਸ ਕਰਕੇ ਸਾਡਾ ਹੱਕ ਬਣਦਾ ਹੈਗਾ ਵੀ ਤੁਸੀਂ ਸੰਗਤਾਂ ਦੀ ਨੂੰ ਦੁਆ ਦਈਏ, ਅਸੀਂ ਵੀ ਕਹੀਏ ਤਾਂ ਰੱਬ ਤੁਹਾਨੂੰ ਦਿਨ ਦੁੱਗਣਾ ਰਾਤ ਚੌਗੁਣਾ ਕਰਕੇ ਆਮਦਨ 'ਚ ਇਜ਼ਾਫਾ ਕਰੇ, ਜੋ ਬਿਮਾਰ ਹੈ ਉਹਨੂੰ ਸਿਹਤ ਕਾਮਲਾ ਅਤਾ ਫਰਮਾਵੇ, ਜੋ ਬੇਰਿਜ਼ਕ ਹੈ ਉਹਨੂੰ ਰਿਜ਼ਕ ਅਤਾ ਫਰਮਾਵੇ। ਜਿਹਨੂੰ ਵੀ ਕਿਸੇ ਨੂੰ ਵੀ ਕੋਈ ਤਕਲੀਫ ਹੈ, ਕਿਸੇ ਦੀ ਖੇਤੀ ਨਹੀਂ ਚੱਲਦੀ, ਕਿਸੇ ਦੇ ਰਿਸ਼ਤੇ ਨਾਤੇ ਨਹੀਂ ਹੁੰਦੇ, ਬਾਬਾ ਹਜ਼ਰਤ ਸ਼ੇਖ ਸਰਕਾਰ ਦੇ ਸਦਕੇ ਨਾਲ, ਦਸ਼ਮੇਸ਼ ਪਿਤਾ ਦੇ ਸਦਕੇ ਨਾਲ, ਬਾਬਾ ਗੁਰੂ ਨਾਨਕ ਸਾਹਿਬ ਦੇ ਸਦਕੇ ਨਾਲ ਤੁਹਾਡੇ ਦਿਨ ਦੁੱਗਣਾ ਰਾਤ ਚੌਗੁਣਾ ਕਰਕੇ ਸਾਰੀਆਂ ਮਨੋਕਾਮਨਾ ਪੂਰੀਆਂ ਹੋਣ।
ਸਾਥੀਓ, ਅਸਲ ਦੀਨ, ਬਜ਼ੁਰਗਾਂ ਦੇ ਦੀਨ, ਜਿਹੜੀ ਲਾਈਨ ਤੇ ਅੱਜ ਤੁਸੀਂ ਚੱਲੇ ਹੋਏ ਹੋ, ਜਿਸ ਤਰ੍ਹਾਂ ਅਸੀਂ ਬੀਬੀ ਬਲਜੀਤ ਵਾਰਸੀ ਦੇ ਪਰਿਵਾਰ ਦੇ ਵਿੱਚ, ਉਹਨਾਂ ਦੇ ਇਸ ਮੇਲੇ ਦੇ ਵਿੱਚ ਆਏ ਆ, ਇਹ ਅਸਲ ਦੀਨ ਦਾ ਰਸਤਾ ਹੀ ਹੈ ਜਿਹਦੇ ਵਿੱਚ ਸਰਬ ਧਰਮ ਸਾਂਝਾ ਇਕੱਠਾ ਹੁੰਦਾ।
ਇਸੇ ਦੀਨ ਦੇ ਰਸਤੇ ਤੋਂ ਹਰ ਧਰਮ ਚੱਲਿਆ, ਹਿੰਦੂ, ਸਿੱਖ, ਮੁਸਲਮਾਨ, ਈਸਾਈ। ਪਰ ਮੈਂ ਅੱਜ ਤੁਹਾਨੂੰ ਬਹੁਤ ਹੀ ਤੁਹਾਡਾ ਇੱਕ ਧੰਨਵਾਦ ਕਰਦਾ ਕਿ ਜਿਹੜੇ ਲੋਕ ਦੀਨ ਤੋਂ ਵੱਖਰੇ ਧਰਮਾਂ ਦੇ ਵਿੱਚ ਪੈਦਾ ਹੋ ਕੇ ਫੇਰ ਉਹ ਮੁਹੱਬਤ ਬਜ਼ੁਰਗਾਨੇ ਦੀਨ ਦੀ ਰੱਖਦੇ ਆ, ਮੈਂ ਇਸ ਗੱਲ ਦੀ ਤੁਹਾਨੂੰ ਬਹੁਤ ਵੱਡੀ ਵਧਾਈ ਦਿੰਦਾ। ਤੁਸੀਂ ਬੜੇ ਭਾਗਸ਼ਾਲੀ ਹੋ ਜਿਹੜੇ ਇਸ ਕੰਮਾਂ ਦੇ ਵਿੱਚ ਜੁੜੇ ਹੋ। ਲੰਗਰ ਕਰਨੇ, ਬਾਬਾ ਫਰੀਦ ਜੀ, ਮੇਰੇ ਮਖਦੂਮ ਸਾਹਿਬ, ਮੇਰੇ ਸਾਬਰ ਜੀ ਦੇ ਦਰਬਾਰਾਂ ਤੋਂ ਇਹ ਫੈਜ਼ ਨਾਜ਼ਲ ਹੁੰਦਾ। ਫੈਜ਼ ਨਾਜ਼ਲ ਹੋਣ ਦਾ ਤਰੀਕਾ ਇਦਾਂ ਦੇ ਬਜ਼ੁਰਗਾਂ ਤੋਂ, ਇਦਾਂ ਦੇ ਖਲੀਫਿਆਂ ਤੋਂ ਸਿੱਖਣਾ ਪੈਂਦਾ। ਮੈਂ ਵੀ ਸਿੱਖਦਾ ਹੀ ਅਜੇ, ਮੈਂ ਵੀ ਅਣਜਾਣ ਹੈ, ਮੈਨੂੰ ਵੀ ਜ਼ਰੂਰਤ ਹੈ। ਇਸੇ ਕਰਕੇ ਤਾਂ ਮੈਂ ਸਾਡੇ ਸਦਰੁੱਦੀਨ ਦੇ ਖਲੀਫੇ ਨੇ ਜਿਹੜੇ ਬਾਬਾ ਜੀ ਦੇ, ਇਹਨਾਂ ਨੂੰ ਨਾਲ ਲੈ ਕੇ ਤੁਹਾਡੇ ਇੱਥੇ ਆਇਆ ਕਿ ਵੀ ਤੁਹਾਡੇ ਘਰ ਦੇ ਵਿੱਚ ਇਹਨਾਂ ਦੇ ਚਰਨ ਪੈ ਜਾਣ, ਉਹਨਾਂ ਦੇ ਚਰਨਾਂ ਨਾਲ ਮੈਨੂੰ ਵੀ ਧੂੜ ਲੱਗ ਜਾਵੇ, ਤਾਂ ਜੋ ਸਰਕਾਰ ਸਾਡੀ ਵੀ ਗਰੀਬਾਂ ਦੀ ਆਵਾਜ਼ ਨੂੰ ਸੁਣ ਲਵੇ। ਅੱਜ ਪਸਮੰਦਾ ਸਮਾਜ, ਜਿੰਨੇ ਡੇਰੇਦਾਰ, ਜਿੰਨੇ ਗੱਦੀਆਂ ਲਾਉਣ ਵਾਲੇ ਲੋਕ, ਜਿੰਨੇ ਦੀਵਾਨ ਲਾਉਣ ਵਾਲੇ ਲੋਕ, ਭੰਡਾਰੇ ਕਰਨ ਵਾਲੇ ਲੋਕ, ਉਹਨਾਂ ਦੇ ਨਾਲ ਖੜ੍ਹਾ। ਕਿਸੇ ਨੂੰ ਵੀ ਦੁੱਖ ਤਕਲੀਫ ਹੋਵੇ ਤਾਂ ਮੇਰੇ ਨਾਲ ਮੇਰੀ ਸਰਕਾਰ, ਬਾਬਾ ਹਦਰ ਸ਼ੇਖ ਸਰਕਾਰ ਦੇ ਖਲੀਫੇ ਇਕਬਾਲ ਸ਼ਾਹ ਜੀ ਲੰਬੜਦਾਰ ਖੜ੍ਹੇ ਨੇ ਔਰ ਇਹਨਾਂ ਦੇ ਮਗਰ ਮੈਂ ਖੜ੍ਹਾ। ਅੱਜ ਤੋਂ ਬਾਅਦ ਕਿਸੇ ਨੂੰ ਵੀ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਪਸਮੰਦਾ ਸਾਹਿਬ, ਪਸਮੰਦਾ ਸਮਾਜ, ਹਿੰਦੁਸਤਾਨੀ ਪਸਮੰਦਾ ਸਮਾਜ ਸਭ ਤੋਂ ਅੱਗੇ ਤੁਹਾਡੇ ਨਾਲ ਖੜ੍ਹਾ ਹੋਊਗਾ, ਪਰ ਤੁਸੀਂ ਪਸਮੰਦਾ ਸਮਾਜ ਨਾਲ ਜੁੜ ਕੇ ਚੱਲੋ।
ਸਤਿਕਾਰਯੋਗ ਸਾਡੇ ਜਿੰਨੇ ਵੀ ਗੱਦੀ ਨਸ਼ੀਨ, ਸਮੂਹ ਸੰਗਤ, ਮੀਡੀਆ, ਸਾਡੇ ਬਹੁਤ ਸਤਿਕਾਰਯੋਗ ਪੰਜਾਬ ਪੁਲਿਸ ਦੇ ਅਫਸਰ, ਮੇਰੇ ਬਹੁਤ ਸਤਿਕਾਰਯੋਗ ਬਾਬਾ ਹਦਰ ਸ਼ੇਖ ਦੇ ਗੱਦੀ ਨਸ਼ੀਨ ਸਾਡੇ ਛੋਟੇ ਜਿਹੇ ਸੱਦੇ ਤੇ ਆਏ ਆ। ਦਾਸ ਬੰਨੀਓਂ ਕੋਟੀ ਕੋਟੀ ਵਾਰ ਉਹਨਾਂ ਦਾ ਧੰਨਵਾਦ। ਸਾਡੇ ਬਹੁਤ ਸਤਿਕਾਰਯੋਗ ਬਾਪੂ ਜੀ ਬੋਲ ਕੇ ਗਏ ਆ ਕਿ ਸਾਡੇ ਨਾਲ ਜੁੜ ਕੇ ਤੁਸੀਂ ਕੰਮ ਕਰੋ, ਕਿਸੇ ਨੂੰ ਕੋਈ ਪ੍ਰੋਬਲਮ ਆ, ਅਸੀਂ ਖੜ੍ਹੇ ਆਂ। ਮੈਂ ਦੱਸਣਾ ਚਾਹੁੰਦਾ ਕਿ ਜਿਹੜੀ ਅੱਜ ਦੀ ਲਹਿਰ, ਸਾਡੇ ਜਿੰਨੇ ਵੀ ਗੱਦੀ ਨਸ਼ੀਨ ਆਪ ਮੁਹਾਰੇ ਆਪੇ ਆਪ ਹੀ ਬਾਬੇ ਬਣ ਕੇ ਬੈਠੇ ਸੀ, ਮੇਰਾ ਮੰਨਣਾ ਕਿ ਉਹ ਆਪ ਦੇ ਆਪ ਹੀ ਢਲ ਗਏ। ਜਿਹੜੇ ਬਾਬਾ ਜੀ ਅੱਲਾਹ ਪਾਕ ਦੀ ਰਹਿਮਤ ਦੇ ਨਾਲ ਗੱਦੀ ਨਸ਼ੀਨ ਹੋਏ ਆ ਔਰ ਅੱਲਾਹ ਦੇ ਹੁਕਮ ਦੇ ਨਾਲ ਉਹਨਾਂ ਨੂੰ ਗੱਦੀਆਂ ਮਿਲੀਆਂ, ਉਸ ਖੁਦਾ ਦੀ ਸੇਵਾ ਕਰਨ ਨੂੰ ਉਹਨਾਂ ਨੂੰ ਬਲ ਬਖਸ਼ਿਆ ਅੱਲਾਹ ਤਾਲਾ ਨੇ। ਨਾ ਉਹਨਾਂ ਨੂੰ ਕੱਲ੍ਹ ਫਿਕਰ ਸੀ, ਨਾ ਉਹਨਾਂ ਨੂੰ ਅੱਜ ਫਿਕਰ ਆ ਤੇ ਨਾ ਉਹਨਾਂ ਨੂੰ ਕੱਲ੍ਹ ਨੂੰ ਫਿਕਰ ਆ। ਜਿਹਦੇ ਨਾਲ ਮੇਰਾ ਖੁਦਾ, ਉਹਨੂੰ ਕਿਸੇ ਦਾ ਕੋਈ ਡਰ ਨਹੀਂ। ਪਰ ਦੋਸਤੋ, ਚੰਗੀ ਸੰਗਤ ਕਰੀਏ, ਚੰਗੇ ਇਰਾਦੇ ਰੱਖੀਏ, ਚੰਗੇ ਪੀਰ ਪੁਰਸ਼ ਦੇ ਲੜ ਲੱਗੀਏ, ਕੋਈ ਚੰਗਾ ਉਸਤਾਦ ਬਣਾਈਏ। ਕੱਚਾ ਪਿੱਲਾ ਉਸਤਾਦ ਬਣਾ ਕੇ ਖੱਜਲ ਖਰਾਬੀ ਹੁੰਦੀ ਰਹਿਣੀ ਆ। ਮਾੜੀ ਬੱਸ 'ਚ ਬਹਿ ਜਾਓ, ਕਿਤੇ ਉੱਥੇ ਪੈਂਚਰ ਹੋ ਗਈ, ਕਿਤੇ ਉੱਥੇ, ਸਵਾਰੀ ਆਪ ਦੀ ਆਪ ਜ਼ਿੰਮੇਵਾਰ ਹੋ ਜਾਂਦੀ ਆ। ਅੱਲਾਹ ਪਾਕ ਦਾ ਹੁਕਮ ਆ ਕਿ ਜੇ ਤੂੰ ਮੇਰੀ ਰਜ਼ਾ ਦੇ ਵਿੱਚ ਆ ਜਾਏਂਗਾ, ਮੈਂ ਤੇਰਾ ਬਾਲ ਵਿੰਗਾ ਨਹੀਂ ਹੋਣ ਦੇਣਾ। ਕਿਉਂ? ਕਿਉਂਕਿ ਅੱਲਾਹ ਤਾਲਾ ਇੱਕ ਆਪ ਦੀ ਆਪ ਇੱਕ ਪਾਵਰ ਆ। ਤੁਸੀਂ ਕੱਚੇ ਪਿੱਲੇ ਬੰਦਿਆਂ ਕੋਲੇ ਨਾ ਜਾਓ, ਅੱਲਾਹ ਪਾਕ ਦੀ ਬੰਦਗੀ ਕਰਨ ਵਾਲੇ ਬੰਦੇ ਕੋਲੇ ਜਾਓਗੇ। ਅਸੀਂ ਉਹਨਾਂ ਦੇ ਕੱਲ੍ਹ ਵੀ ਬਰਖਲਾਫ ਸੀ, ਅਸੀਂ ਉਹਨਾਂ ਦੇ ਅੱਜ ਵੀ ਬਰਖਲਾਫ ਹਾਂ, ਅਸੀਂ ਕੱਲ੍ਹ ਨੂੰ ਵੀ ਬਰਖਲਾਫ ਹਾਂ। ਜਿਹੜਾ ਸੰਗਤ ਨੂੰ ਦੁਕਾਨਦਾਰ ਬਣਾ ਲੈਂਦਾ, ਇਹ ਦੁਕਾਨਦਾਰੀ ਨਹੀਂ, ਅੱਲਾਹ ਪਾਕ ਦੀ ਸੇਵਾ ਦਿੱਤੀ ਹੋਈ ਆ। ਸਾਧੂ ਦਾ ਕੰਮ ਆ ਆਪਦੀ ਹਿੱਕ ਦੇ ਨਾਲ ਲਾ ਕੇ ਕਿਸੇ ਦੀ ਕੋਈ ਦੁੱਖ ਤਕਲੀਫ ਆ, ਉਹਨੂੰ ਦੂਰ ਕਰਨੀ ਆ। ਸਾਡੀ ਹਿੰਦੁਸਤਾਨੀ ਪਸਮੰਦਾ ਸਮਾਜ ਸਾਨੂੰ ਸੀਨੀਅਰ ਲੀਡਰ ਜਿਹੜੀਆਂ ਇਹੀ ਗੱਲਾਂ ਸਿਖਾਉਂਦੇ ਆ, ਆਪਾਂ ਹਰੇਕ ਬੰਦੇ ਦੀ, ਆਪਾਂ ਗਰੀਬ, ਆਪਾਂ ਗਰੀਬ ਦੀ ਮਦਦ ਕਰਨੀ ਆ। ਗਰੀਬ ਗਰੂ ਰੱਖਿਆ ਸਾਡਾ ਧਰਮ ਆ। ਅਸੀਂ ਆਪਦੇ ਧਰਮ ਤੋਂ ਬਰਖਲਾਫ ਨਹੀਂ ਚੱਲਣਾ। ਦੋਸਤੋ, ਬੜਾ ਚੰਗਾ ਲੱਗਿਆ ਤੁਸੀਂ ਸਾਡਾ ਇੱਥੇ ਸਾਰਿਆਂ ਦਾ ਸਤਿਕਾਰ ਕੀਤਾ। ਤੁਹਾਡੇ ਨਗਰ ਦਾ, ਸਾਡੀ ਸਮੁੱਚੀ ਟੀਮ ਬੰਨੀਓਂ ਕੋਟੀ ਕੋਟੀ ਵਾਰ ਧੰਨਵਾਦ। ਤੁਹਾਡਾ ਛੋਟਾ ਭਰਾ, ਕਿਤੇ ਕੋਈ ਬੋਲਦਿਆਂ ਵਾਧਾ ਘਾਟਾ ਨਿਕਲ ਜੇ, ਤੁਸੀਂ ਮਾਫ ਕਰ ਸਕਦੇ ਹੋ। ਬਾਪ ਉਸਮਾਨ ਹੋ, ਜੋਗ ਹੋ। ਅੱਲਾਹ ਪਾਕ ਸਾਰਿਆਂ ਦੀਆਂ ਆਈਆਂ ਹੋਈਆਂ ਮਨੋਕਾਮਨਾ ਪੂਰੀਆਂ ਕਰੇ। ਬਹੁਤ ਬਹੁਤ ਧੰਨਵਾਦ। ਮੈਂ ਲਾਸਟ ਦੇ ਵਿੱਚ ਸਾਡੀ ਪੰਜਾਬ ਪੁਲਿਸ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਮਾੜੇ ਜਿਹੇ ਸੱਦੇ ਤੇ ਆਪਦਾ ਅੱਜ ਕੋਟਾ ਕੋਟਾ ਦਾ ਟਾਈਮ ਸਾਨੂੰ ਦਿੱਤਾ। ਕੋਟੀ ਕੋਟੀ ਵਾਰ ਉਹਨਾਂ ਦਾ ਧੰਨਵਾਦ।
ਆਏ ਵੇ ਦਿਲਬਰ ਦਿਲਦਾਰਾ, ਦੇ ਗਿਓ ਝੂਠਾ ਲਾਰਾ।
ਹਾਏ ਓ ਦਿਲਬਰ ਦਿਲਦਾਰਾ, ਦੇ ਗਇਓ ਝੂਠਾ ਲਾਰਾ।
ਹਾਏ ਵੇ ਦਿਲਬਰ ਦਿਲਦਾਰਾ, ਦੇ ਗਿਓ ਝੂਠਾ ਲਾਰਾ।
ਹਾਏ ਓ ਦਿਲਬਰ ਦਿਲਦਾਰਾ, ਲਾ ਗਇਓ ਝੂਠਾ ਲਾਰਾ।
ਬੇਕਦਰਾ ਵੇ ਦਿਲ ਲੰਘ ਗਿਆ ਸਾਰਾ, ਬੇਕਦਰਾ।
ਲਾ ਗਇਓ ਝੂਠਾ ਲਾਰਾ, ਬੇਕਦਰਾ ਵੇ ਦਿਲ ਲੰਘ ਗਿਆ ਸਾਰਾ, ਬੇਕਦਰਾ ਵੇ ਦਿਲ ਲੰਘ ਗਿਆ ਸਾਰਾ।
ਲੋਕਾਂ ਲਈ ਚੰਨ ਚੜ੍ਹਦਾ ਹੋਣਾ, ਸਾਡੇ ਲਈ ਹਨੇਰਾ ਵੇ।
ਲੋਕਾਂ ਲਈ ਚੰਨ ਚੜ੍ਹਦਾ ਹੋਣਾ, ਸਾਡੇ ਲਈ ਹਨੇਰਾ ਏ।
ਓ ਲੋਕਾਂ ਲਈ ਚੰਨ ਚੜ੍ਹਦਾ ਹੋਣਾ, ਸਾਡੇ ਲਈ ਹਨੇਰਾ ਵੇ।
ਲੋਕਾਂ ਲਈ ਚੰਨ ਚੜ੍ਹਦਾ ਹੋਣਾ, ਸਾਡੇ ਲਈ ਹਨੇਰਾ ਏ।
ਈਦ ਬਣ ਜਾਵੇ ਮੇਰੀ ਸੱਜਣਾ, ਜਦ ਵੇਖਾਂ ਮੁਖ ਤੇਰਾ ਵੇ।
ਈਦ ਬਣ ਜਾਵੇ ਮੇਰੀ ਸੱਜਣਾ, ਜਦ ਵੇਖਾਂ ਮੁਖ ਤੇਰਾ ਵੇ।
ਹਾਏ ਵੇ ਦਿਲਬਰ ਦਿਲਦਾਰਾ, ਦੇ ਗਿਓ ਝੂਠਾ ਲਾਰਾ।
ਹਾਏ ਓ ਦਿਲਬਰ ਦਿਲਦਾਰਾ, ਦੇ ਗਇਓ ਝੂਠਾ ਲਾਰਾ।
ਬੇਕਦਰਾ ਵੇ ਦਿਲ ਲੰਘ ਗਿਆ ਸਾਰਾ,
ਬੇਕਦਰਾ ਵੇ ਦਿਲਬਰ ਦਿਲਦਾਰਾ, ਲਾ ਗਇਓ ਝੂਠਾ ਲਾਰਾ। ਬੇਕਦਰਾ ਵੇ ਦਿਲ ਲੰਘ ਗਿਆ ਸਾਰਾ, ਬੇਕਦਰਾ ਵੇ ਦਿਲਬਰ ਦਿਲਦਾਰਾ, ਦੇ ਗਇਓ ਝੂਠਾ ਲਾਰਾ। ਬੇਕਦਰਾ ਵੇ ਦਿਲ ਲੰਘ ਗਿਆ ਸਾਰਾ, ਬੇਕਦਰਾ ਵੇ।
ਇੱਕ ਬਾਬਾ ਜੀ ਵਾਸਤੇ ਸਪੈਸ਼ਲ ਆਰਡਰ ਬੋਲਦਾ। ਮਹਿੰਦੀ ਲਾਈ ਪੀਰ ਮੇਰੇ ਦੇ, ਰੰਗ ਨੂਰ ਦਾ ਚੜ੍ਹਿਆ ਜੀ।
ਓ ਮਹਿੰਦੀ ਲਾਈ ਪੀਰ ਮੇਰੇ ਦੇ, ਰੰਗ ਨੂਰ ਦਾ ਚੜ੍ਹਿਆ ਜੀ।
ਬੇਦਰਦੀ ਮੇਰਾ ਹਾਜੀ ਕੋਟਲਾ, ਨਾਲ ਸਾਡੇ ਕਿਉਂ ਲੜਿਆ ਜੀ।
ਓ
ਅੱਜ ਚੈਨ ਖਾਂ ਸਾਡੇ ਲਾਲ ਢੋਲੜਿਆ ਜੀ। ਦਰ ਤੇਰੇ ਤੇ ਪੈਣ ਧਮਾਲਾਂ, ਤੇਰੇ ਤੇ ਪੈਣ ਧਮਾਲਾਂ, ਉਹਦੇ ਤੇਰੇ ਦੀਵੇ ਵਾਲਾ, ਉਹਦੇ ਤੇਰੇ ਦੀਵੇ ਵਾਲਾ। ਸਿਮਰਾਂ ਉੱਠਦੀ ਬਹਿੰਦੀ ਭੰਗਾਂ ਪੀਣਾ ਵੇ, ਲਾਵਾਂ ਤੇਰੇ ਮਹਿੰਦੀ ਜਾਦੂ ਗੋਰਿਆ ਵੇ, ਲਾਵਾਂ ਤੇਰੇ ਮਹਿੰਦੀ ਉਹ ਟੋਪੀ ਵਾਲਿਆ ਵੇ, ਉਹ ਲਾਵਾਂ ਤੇਰੇ ਮਹਿੰਦੀ।
ਮੁਹੰਮਦ ਉੱਤੇ ਖਤਮ ਹੋ ਗਈਆਂ ਦਿਲਦਾਰੀਆਂ
ਯਾਰੀਆਂ,
ਮੁਹੰਮਦ ਉੱਤੇ ਖਤਮ ਹੋ ਗਈਆਂ
ਦਿਲਦਾਰੀਆਂ ਤੇ ਯਾਰੀਆਂ,
ਤੇ ਯਾਰੀਆਂ
ਮੁਹੰਮਦ ਉੱਤੇ ਖਤਮ ਹੋ ਗਈਆਂ
ਦਿਲਦਾਰ। ਅੱਖਾਂ ਦੇ ਵਿੱਚ ਯੂਸਫ ਕਿਹਾ,
ਅੱਖਾਂ ਦੇ ਵਿੱਚ ਯੂਸਫ ਜਹਾ,
ਅੱਖਾਂ ਦੇ ਵਿੱਚ ਯੂਸਫ ਕਿਹਾ,
ਅੱਖਾਂ ਦੇ ਵਿੱਚ ਯੂਸਫ ਜਹਾ।
ਮੈਂ ਹੁਣ ਕਦੋਂ ਸੋਹਣਾ ਰਿਹਾ,
ਮੈਂ ਹੁਣ ਕਦੋਂ ਸੋਹਣਾ ਰਿਹਾ,
ਮੈਂ ਹੁਣ ਕਦੋਂ ਸੋਹਣਾ ਰਿਹਾ,
ਮੈਂ ਹੁਣ ਕਦੋਂ ਸੋਹਣਾ ਰਿਹਾ।
ਕੁਦਰਤ ਦੀਆਂ ਸ਼ਾਹਕਾਰੀਆਂ, ਕੁਦਰਤ ਦੀਆਂ
ਸ਼ਾਹਕਾਰੀਆਂ
ਮੁਹੰਮਦ ਉੱਤੇ ਖਤਮ ਹੋ ਗਈਆਂ। ਕੁਦਰਤ ਦੀਆਂ ਸ਼ਾਹਕਾਰੀਆਂ ਮੁਹੰਮਦ ਉੱਤੇ ਖਤਮ ਹੋ ਗਈਆਂ। ਕੁਦਰਤ ਦੀਆਂ।
ਬਹੁਤ ਸਾਰਾ ਮਾਣ ਬਾਪੂ ਹੈਦਰ ਸਿੰਘ ਦਰਬਾਰ ਮਲੇਰਕੋਟਲਾ, ਉਹਨਾਂ ਵੱਲੋਂ ਬਹੁਤ ਸਾਰਾ ਮਾਣ ਸਨਮਾਨ। ਅੱਲਾਹ ਪਾਕ ਹੋਰ ਵੀ ਸਿਹਤਯਾਬ ਰੱਖੇ, ਤੰਦਰੁਸਤੀ ਬਖਸ਼ੇ। ਮੇਰੇ ਮੌਲਾ ਸਰਕਾਰ ਮੁਸ਼ਕਲ ਕੁਸ਼ਾ ਸ਼੍ਰੀ ਖੁਦਾ ਰਹਿਮਤ ਸਲਾਮ ਸਦਾ ਕਰਮ ਨਵਾਜ਼ੀ ਕਰਦੀ ਰਹੇ।
ਕੁਦਰਤ ਦੀਆਂ ਸ਼ਾਹਕਾਰੀਆਂ, ਕੁਦਰਤ ਦੀਆਂ ਸ਼ਾਹਕਾਰੀਆਂ ਮੁਹੰਮਦ ਉੱਤੇ
ਖਤਮ ਹੋ ਗਈਆਂ।
ਕੁਦਰਤ ਦੀਆਂ ਸ਼ਾਹਕਾਰੀਆਂ ਮੁਹੰਮਦ ਉੱਤੇ ਖਤਮ ਹੋ ਗਈਆਂ। ਚੰਨ ਤੋੜ ਕੇ ਜੋੜੇ ਜਿਹੜਾ,
ਚੰਨ ਤੋੜ ਕੇ ਜੋੜੇ ਜਿਹਾ,
ਚੰਨ ਤੋੜ
ਕੇ ਜੋੜੇ ਜਿਹੜਾ,
ਚੰਨ ਤੋੜ ਕੇ ਜੋੜੇ ਜਿਹੜਾ,
ਸੂਰਜ ਪਿੱਛਾਂ ਮੋੜੇ ਜਿਹੜਾ,
ਸੂਰਜ ਪਿੱਛੇ ਮੋੜੇ ਜਿਹੜਾ,
ਸੂਰਜ ਪਿੱਛਾਂ ਮੋੜੇ ਜਿਹੜਾ,
ਸੂਰਜ ਪਿੱਛੇ ਮੋੜੇ ਜਿਹੜਾ।
ਇਹ ਅਜ਼ਮਤਾਂ ਸੁਣ ਸਾਰੀਆਂ, ਇਹ ਅਜ਼ਮਤਾਂ ਸੁਣ ਸਾਰੀਆਂ, ਮੁਹੰਮਦ ਉੱਤੇ ਖਤਮ ਹੋ ਗਈਆਂ। ਇਹ ਅਜ਼ਮਤਾਂ ਸੁਣ ਸਾਰੀਆਂ, ਮੁਹੰਮਦ ਉੱਤੇ ਖਤਮ ਹੋ ਗਈਆਂ।
ਸਰਦਾਰੀਆਂ ਮੁਖਤਾਰੀਆਂ,
ਮੁਖਤਾਰੀਆਂ ਮੁਹੰਮਦ ਉੱਤੇ ਖਤਮ ਹੋ ਗਈਆਂ। ਸਰਦਾਰੀਆਂ
ਸਰਦਾਰੀਆਂ,
ਸਰਦਾਰੀਆਂ ਮੁਖਤਾਰੀਆਂ,
ਸਰਦਾਰੀਆਂ ਮੁਖਤਾਰੀਆਂ,
ਸਰਦਾਰੀਆਂ ਮੁਖਤਾਰੀਆਂ,
ਸਰਦਾਰੀਆਂ ਮੁਖਤਾਰੀਆਂ,
ਮੁਹੰਮਦ ਉੱਤੇ ਖਤਮ ਹੋ ਗਈਆਂ,
ਮੁਹੰਮਦ ਉੱਤੇ ਖਤਮ ਹੋ ਗਈਆਂ।
ਦਿਲਦਾਰੀਆਂ ਤੇ ਯਾਰੀਆਂ, ਦਿਲਦਾਰੀਆਂ ਤੇ ਯਾਰੀਆਂ, ਮੁਹੰਮਦ ਉੱਤੇ ਖਤਮ ਹੋ ਗਈਆਂ। ਦਿਲਦਾਰੀਆਂ ਤੇ ਯਾਰੀਆਂ ਮੁਹੰਮਦ ਉੱਤੇ
ਖਤਮ ਹੋ ਗਈਆਂ। ਦਿਲਦਾਰੀਆਂ ਤੇ ਯਾਰੀਆਂ,
ਦਿਲਦਾਰੀਆਂ ਤੇ ਯਾਰੀਆਂ,
ਮੁਹੰਮਦ ਉੱਤੇ ਖਤਮ ਹੋ ਗਈਆਂ। ਦਿਲਦਾਰੀਆਂ, ਦਿਲਦਾਰੀਆਂ, ਮੁਹੰਮਦ ਉੱਤੇ ਖਤਮ ਹੋ ਗਈਆਂ। ਦਿਲਦਾਰੀਆਂ
ਤੇ ਯਾਰੀਆਂ, ਤੇ ਯਾਰੀਆਂ।